ਆਪ ਵੀ ਆਪਣਾ ਦਰਜ ਕਰਦੇ ਮੈਂ ਨਵਜੋਤ ਗਰੋਵਰ ਹਾਂ ਜੀ ਮੈਂ ਸਟੇਟ ਦਾ ਜੁਆਇੰਟ ਸੈਕਟਰੀ ਹਾਂ ਆਮ ਆਦਮੀ ਯੂਥ ਦਾ ਤੇ ਨਾਲ ਮੈਂ ਏਜੀਆ ਦਾ ਸੈਕਟਰੀ ਵੀ ਹਾਂ ਅੰਮ੍ਰਿਤਸਰ ਗੇਮ ਐਸੋਸੀਏਸ਼ਨ ਮੈਂ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਬੱਚੀ ਦੀ ਜਿਹੜੀ ਗਲੇ 'ਚ ਉਹਨੇ ਮੈਡਲ ਪਾਏ ਹਨ ਮਤਲਬ ਇੰਨੇ ਕੋ ਸਰਟੀਫਿਕੇਟ ਹੈ ਉਹਦੇ ਕੋ ਤੇ ਅੱਜ ਉਹ ਆਪਣੀ ਲੋੜਾਂ ਪੂਰੀ ਕਰਦੀ ਹੋਈ ਇੱਕ ਆਪਣਾ ਰੇੜੀ ਲਾ ਰਹੀ ਹੈ ਚਾਹ ਦੀ ਤੇ ਅੱਜ ਉਹਦੇ ਕੋ ਆਏ ਆ ਤੇ ਮੈਂ ਦੇਖਿਆ ਬੱਚੀ ਦੀ ਅੱਖਾਂ 'ਚ ਅਥਰੂ ਸੀ ਕਿ ਮੈਨੂੰ ਕਿਸੇ ਚੀਜ਼ ਦੀ سپورਟ ਜਾਂ ਕਿਸੇ ਚੀਜ਼ ਦੀ ਨਹੀਂ ਮਿਲੀ ਤੇ ਮੈਂ ਆ ਤੁਹਾਡੇ ਵੀਡੀਓ ਰਾਹੀਂ ਚਾਹਨਾ ਕੀ ਹੈ ਜਿਹੜਾ ਤੁਹਾਡੀ ਵੀਡੀਓ ਹੈ ਸਾਡੇ ਰਿਸਪੈਕਟੇਬਲ ਚੀਫ ਮਿਨਿਸਟਰ ਪੰਜਾਬ ਮੁੱਖ ਮੰਤਰੀ ਸਾਹਿਬ ਦੇਖਣ ਕਿ ਬੱਚੇ ਜਿਹੜੇ ਆਪਣੇ ਲਈ ਬਹੁਤਾ ਕੁਝ ਨਹੀਂ ਕਰ ਸਕਦੇ ਤੇ ਸਰਕਾਰ ਉਹਨੂੰ ਅਡਾਪਟ ਕਰੇ ਸਰਕਾਰ ਉਹਦਾ ਧਿਆਨ ਰੱਖੇ ਉਹ ਕਹਿੰਦੀ ਕਿ ਮੈਂ ਜੇ ਕਿਤੇ ਜਾਣਾ ਹੁੰਦਾ ਤੇ ਮੈਨੂੰ ਕੋਈ 5-10 ਹਜ਼ਾਰ ਰੁਪਏ ਖਰਚਾ ਚਾਹੀਦਾ ਹੁੰਦਾ ਤੇ ਮੈਂ ਇੱਥੇ ਮਿਹਨਤ ਕਰਕੇ ਤੇ ਉਹ ਆਪਣੇ ਪੈਰਾਂ ਤੇ ਜਾਨੀ ਆ ਫੈਂਸਿੰਗ ਦੀ ਬੜੀ ਮਤਲਬ ਨੈਸ਼ਨਲ ਪਲੇਅਰ ਹੈ ਬੜੀ ਮਾਣ ਵਾਲੀ ਗੱਲ ਹੈ ਸਾਡੇ ਵਾਸਤੇ ਇਹਨੇ ব্রੌਂਜ਼ 골ਡ ਫਰ ਮੈਡਲ ਜਿੱਤਿਆ ਤੇ ਜੇ ਇਸ ਤਰ੍ਹਾਂ ਦੇ ਬੱਚੇ ਅਸੀਂ ਆਪ ਅਡਾਪਟ ਨਹੀਂ ਕਰਾਂਗੇ ਜਾਂ ਇਹਨਾਂ ਨੂੰ ਪ੍ਰੋਮੋਟ ਨਹੀਂ ਕਰਾਂਗੇ ਦੇਖੋ ਗੁਰੂ ਨਗਰੀ ਹੈ ਗੁਰੂ ਰਾਮਦਾਸ ਦੀ ਧਰਤੀ ਹੈ ਮਾਝਿਆ ਲਿਆਂ ਦਾ ਦਿਲ ਬਹੁਤ ਵੱਡਾ ਆਪਣੀ ਧੀ ਦੇਖੋ ਇੱਥੇ ਪੁਤਲੀ ਘਰ ਤੋਂ ਅੱਗੇ ਆ ਕੇ ਡੇਲੀ ਨੀਡ ਦੇ ਬਿਲਕੁਲ ਸਾਹਮਣੇ ਉਹ ਆਪਣਾ ਉਹ ਆਪਣਾ ਮਿਹਨਤ ਕਰ ਰਹੀ ਹੈ ਰੋਜ਼ਗਾਰ ਲਾਇਆ ਪਿਆ ਉਹਨੂੰ ਸਗੋਂ ਮੈਂ ਦੇਖਿਆ ਕਿ ਸਾਡੇ ਵਾਲੇ ਦਵਾਲਿਆਂ ਨੂੰ ਪ੍ਰੋਮੋਟ ਵੀ ਕਰ ਰਹੇ ਨੇ ਈ ਸਾਡੀ ਧੀ ਹੈ ਜਿਹੜੀ ਆਪਣੀ ਮਿਹਨਤ ਕਰ ਰਹੀ ਹੈ ਕੋਈ ਇਸੇ ਕਿਸੇ ਤਰ੍ਹਾਂ ਦਾ ਕੋਈ ਸ਼ਰਾਰਤੀ ਅੰਸਰ ਜਾਂ ਕਿਸੇ ਚੀਜ਼ ਦਾ ਕੋਈ ਪ੍ਰੋਬਲਮ ਨਹੀਂ ਆਂਦੀ ਤੇ ਜਿਹੜੀ ਰਹੀ ਪ੍ਰੋਬਲਮ ਕਾਰਪੋਰੇਸ਼ਨ ਦੀ ਮੈਂ ਕਾਰਪੋਰੇਸ਼ਨ ਨੂੰ ਵੀ ਮੈਸੇਜ ਲਾਵਾਂਗਾ ਕਿ ਇਹਨੂੰ ਕਿਸੇ ਚੀਜ਼ ਦੀ ਪ੍ਰੋਬਲਮ ਨਾ ਆਈ ਦਿੱਤੀ ਜਾਵੇ ਤੁਹਾਡੇ ਪਾਸ ਚੀਫ ਹੈਲਥ ਆਫਸਰ ਨੂੰ ਵੀ ਮੈਂ ਕਹਤਾਂ ਕਿ ਜੇ ਇੱਥੇ ਕੋਈ ਕੂੜਾ ਜਾਂ ਕਿਸੇ ਚੀਜ਼ ਦੀ ਪ੍ਰੋਬਲਮ ਆਂਦੀ ਹੈ ਜਿਵੇਂ ਮਿਸਬੀਹੇਵ ਉਹ ਕਰਦਾ ਤੇ ਅੱਜ ਤੋਂ ਬਾਅਦ ਇਸ ਚੀਜ਼ ਦੀ ਮਿਸਬੀਹੇਵ ਜਿਹੜਾ ਇੱਥੇ ਦਾ ਮੇਨ ਸੀ ਉਹਨੂੰ ਆਪਾਂ ਆਪਣਾ ਇਹ ਕਹਤਾਂ ਸੇਵਾ ਮੁਕਤੀ ਕਰ ਦਿੱਤਾ ਕਿ ਨਾ ਠੀਕ ਹੈ ਜੀ ਇੱਕ ਵਾਰੀ ਗੱਲ ਕਰਦੇ ਆਂ ਪੰਜਾਬ ਦੇ ਮੱਥੋਂ ਦੇ ਪਾਸੇ ਮਾਲਕ ਕਹਿੰਦੇ ਨੇ ਕਿ ਖਿਡਾਰੀਆਂ ਨੂੰ ਵਾਦਾ ਮਾਲਕ ਬਣਦਾ ਜਾਊਗਾ ਪਰ ਕੀ ਲੱਗਦਾ ਪੰਜਾਬ ਦੀ ਪੀੜ ਤਾਂ ਗੱਲ ਚ ਬੈਡਰ ਪਾ ਕੇ ਕਾਹ ਬਣਾ ਰਹੀ ਆ ਕਿਤੇ ਨਹੀਂ ਲੱਗਦਾ ਨਹੀਂ ਸਾਡੇ ਪਾਸੇ ਕਿ ਬਹੁਤੀ ਵਧੀਆ ਦੇਖੋ ਸੋਸ਼ਲ ਮੀਡੀਆ ਬੜੀ ਵੱਡੀ ਤਾਕਤ ਆ ਅੱਜ ਤੁਹਾਡੇ ਰਾਹੀ ਦੇਖੋ ਅੱਜ ਚਲੋ ਸੀਐਮ ਸਾਹਿਬ ਦਾ ਮੈਂ ਇੱਕ ਵਫਾਦਾਰ ਸਪਾਹੀ ਆ ਤੇ ਮੈਂ ਆਪਣਾ ਵੀ ਉਹਨਾਂ ਤੱਕ ਇਹ ਸੁਨੇਹਾ ਪਹੁੰਚਾਵਾਂਗਾ ਕਿ ਜੇ ਸਾਡੀ ਕੋਈ ਧੀ ਗਲੇ 'ਚ ਮੈਡਲ ਪਾ ਕੇ ਉਹ ਇੱਕ ਆਹ ਮਿਹਨਤ ਕਰ ਰਹੀ ਹੈ ਕੋਈ ਨਸ਼ਿਆਂ ਵੱਲ ਨਹੀਂ ਗਈ ਮਿਹਨਤ ਕਰ ਰਹੀ ਹੈ ਆਪਣਾ ਰੋਜਗਾਰ ਕਮਾ ਰਹੀ ਹੈ ਤੇ ਜੇ ਸਾਡੀ ਧੀ ਕੋਈ ਉਹਦੇ 'ਚ 골ਡ ਮੈਡਲ ਨੈਸ਼ਨਲ ਪਲੇਅਰ ਗਈ ਆ ਉਹਨੂੰ ਆਪਾਂ ਬੰਦਾ ਜਿਹੜਾ ਮਾਨ ਸਤਕਾਰ ਹੈ ਜਾਂ ਉਹਨੂੰ ਆਪਾਂ ਮੋਟੀਵੇਟ ਜਾਂ ਨੂੰ ਆਪਾਂ ਬੂਸਟ ਜਾਂ ਨੂੰ ਆਪਾਂ ਕਿਸੇ ਲੈਵਲ ਤੇ ਅਡਾਪਟ ਕਰ ਸਕਦੇ ਉਹਨੂੰ ਕਰਨਾ ਚਾਹੀਦਾ ਮੈਂ ਵੀ ਸੀਐਮ ਸਾਹਿਬ ਦੇ ਨਾਲ ਉਹਨਾਂ ਦੇ ਧਿਆਨ ਚ ਲੈ ਕੇ ਆਵਾਂਗਾ ਇਸ ਚੀਜ਼ ਦਾ ਜੇ ਤੁਸੀਂ ਹਲਕਾ ਨਾ ਤੁਸੀਂ ਸਪੈਕਰ ਚੱਲ ਕੇ ਇੱਥੇ ਆਏ ਹੋ ਤਾਂ ਹਲਕੀ ਬੈਠ ਕੇ ਗੱਲ ਕਰੀਏ ਜਾਂ ਕੋਈ ਜਿਹੜੇ ਮੰਤਰੀ ਐ ਐਮਐਲਏ ਆ ਕਿਸੇ ਦਾ ਧਿਆਨ ਨਹੀਂ ਪਿਆ ਤਾਂ ਹਲੋ ਹਥਿਆਰ ਪੈ ਗਿਆ ਕੀ ਚੱਲ ਜਾਊਗਾ ਮੈਂ ਜਿਹੜੇ ਸਾਡੇ ਇੱਥੇ ਐਮਐਲਏ ਨੇ ਵੈਸਟ ਮੈਂ ਤੁਹਾਡੇ ਨਾਲ ਗਰੰਟੀ ਲੈਣਾ ਮੈਂ ਉਹਨਾਂ ਨੂੰ ਆਪ ਲੈ ਕੇ ਆਵਾਂਗਾ ਇੱਥੇ ਜੇ ਇਹ ਬੀਟੀ ਸਾਡੀ ਵੈਸਟ ਦੀ ਹੈ ਜਾਂ ਟਾਰੀ ਦੀ ਹੈ ਇਹ ਆਪਣਾ ਮੈਂ ਜੀ ਐਟਾਰੀ ਵਾਲੇ ਐਮ ਐਲ ਏ ਨੂੰ ਰਿਕੁਐਸਟ ਕਰਨੀ ਪੈਗੀ ਮੈਂ ਉਹਨਾਂ ਨੂੰ ਵੀ ਲੈ ਕੇ ਆਵਾਂਗਾ ਮੇਰੇ ਅੰਕਲ ਨੇ ਮੇਰੀ ਫੈਮਿਲੀ ਨੇ ਮੈਂ ਉਹਨਾਂ ਨੂੰ ਵੀ ਲੈ ਕੇ ਆਵਾਂਗਾ ਤੇ ਵੈਸਟ ਵਾਲਾ ਮੇਰਾ ਭਰਾ ਵਾ ਉਹਨਾਂ ਨੂੰ ਵੀ ਮੈਂ ਧਿਆਨ ਚ ਲਿਆ ਆਗੇ ਕਿਸੇ ਵੇਲੇ ਰੁਝੇਵੇਂ ਥੋੜੇ ਜਿਹਾ ਬਿਜ਼ੀ ਹੁੰਦੇ ਬਟ ਮੈਂ ਜਦੋਂ ਵੀ ਉਹਨਾਂ ਨਾਲ ਹੁਣੇ ਥੋੜੇ ਦਮ ਪਰ ਗੱਲ ਕਰਾਂਗਾ ਉਹਨਾਂ ਨੂੰ ਮੈਂ ਇੱਥੇ ਜ਼ਰੂਰ ਲੈ ਕੇ ਆਵਾਂਗਾ ਸਰ ਕੀ ਹੈ ਇਹ ਪੂਰੀ ਫੌਜੀ ਕਾਰਦੀ ਦੀ ਨੇ ਕਿ ਹੁਣ ਕੋਈ ਸਾਡੇ ਕੋਲ ਆਪਣਾ ਕਾਰੋਬਾਰ ਚਾਲ ਵੀ ਚਲਾ ਦੇ ਜੀ ਮਦਦ ਦੀ ਲੋੜ ਹੈ ਲੋਕਾਂ ਦਾ ਸੱਟਿਆ ਨੂੰ ਅਸੀਂ ਦੀ ਬਣਾਵੇ ਮਦਦ ਕੀਤੀ ਗਈ ਬੱਚਾ ਸਾਰੇ ਹੁਣ ਸਾਥ ਗੜੇ ਉੱਤੇ ਖੜੇ ਸਾਡੇ ਪਰ ਇਸ ਤਰ੍ਹਾਂ ਨਹੀਂ ਦੇਖੋ ਮਤਲਬ ਮੇਨ ਗੱਲ ਕੀ ਹੈ ਇਹਨੂੰ ਚਲੋ ਅਸੀਂ ਕਹਿੰਦੇ ਆ ਕਿ ਅੰਮ੍ਰਿਤਸਰ ਜਿਹੜਾ ਨਾ ਗੁਰੂ ਨਗਰੀ ਹੈ ਲੋਕਾਂ ਦਾ ਦਿਲ ਬਹੁਤ ਵੱਡਾ ਹੁਣ ਅੱਗੇ ਵੱਧ ਕੇ ਆਣ ਜਿਹੜੇ ਦੇਖੋ ਨਾ ਸਾਡੀ ਇੱਕ ਧੀ ਹੈ ਅੰਮ੍ਰਿਤਸਰ ਦੀ ਧੀ ਹੈ ਮਿਹਨਤ ਕਰ ਰਹੀ ਹੈ ਉਹਨੂੰ ਜੋ ਬਣਦਾ ਮਾਨ ਸਮਾਨ ਸਹਯੋਗ ਸਾਰੇ ਰਲ ਮਿਲ ਕੇ ਦੇਣ ਕਿ ਉਹਨੂੰ ਇੱਕ ਮੋਟੀਵੇਸ਼ਨ ਮਿਲਣਗੀ ਇੱਕ ਮੇਰਾ ਪਰਿਵਾਰ ਜਿਹੜਾ ਅੰਮ੍ਰਿਤਸਰ ਹੀ ਮੇਰਾ ਪਰਿਵਾਰ ਬਣ ਗਿਆ ਜਿਹੜਾ ਸਾਰੇ ਨੇ ਜੋਰ ਲਾ ਦਿੱਤਾ ਕਿ ਮੈਨੂੰ ਇੱਕ ਅੱਛੇ ਮਕਾਮ ਤੇ ਲੈ ਕੇ ਜਾਣਾ ਕਿਤਾ ਦੇ ਦੋ ਅਟਕਾਂ ਵਾਹ ਕੰਡਾ ਪੂਜੀ ਗਿਆ ਵਾਹ ਕਿ ਲੱਗਦਾ ਵੀ ਇੱਕ ਸਖੂਨ ਵਾਲਾ ਕੰਮ ਤੁਹਾਡਾ ਕੀਤਾ ਗਿਆ ਕਿ ਧੀ ਨੂੰ ਜਿਹੜਾ ਰਾਜਵਸ਼ ਦਵਾਇਆ ਗਿਆ ਤੇ ਦੇਖਿਆ ਜਦੋਂ ਤੁਸੀਂ ਮੈਨ ਲਾਇਆ ਸੀ ਤੇ ਅੱਖਾਂ ਭਰ ਆਈਆਂ ਸਿੱਖਾਂ ਨਰਨ ਹੋ ਗਿਆ ਮੈਂ ਤੇ ਆਪ ਮੇਰਾ ਆਪਣਾ ਜਿਵੇਂ ਮਨ ਹੋਇਆ ਜਿਵੇਂ ਸਾਡੀ ਭੈਣ ਹੈ ਮਿਲਿਆ ਉਹਦੇ ਅੱਖਾਂ ਚ ਥਰੂ ਸੀ ਗਲੇ ਚ ਮੈਡਲ ਸੀ ਹੱਥ ਚ ਸਰਟੀਫਿਕੇਟ ਸੀ ਤੋ ਚਾ ਇਕੱਲਾ ਹੀ ਕਰ ਰਹੀ ਐ ਵੀ ਨਹੀਂ ਕੋਈ ਨਾਲ ਥੱਲੇ ਹੈਲਪ ਕਰ ਰਿਹਾ ਆਪ ਕਰ ਰਹੀ ਐ ਆਪਣੇ ਲੈਵਲ ਤੇ ਮਿਹਨਤ ਕਰ ਰਹੀ ਐ ਚਲੋ ਅਸੀਂ ਪੂਰਾ ਫੁੱਲ ਸਪੋਰਟ ਕਰਾਂਗੇ ਜਿਹੜੀ ਸਰਕਾਰ ਵੱਲੋਂ ਬੰਦੀ ਜ਼ਿੰਮੇਵਾਰੀ ਸਾਡੀ ਲੱਗੀ ਐ ਅਸੀਂ ਇਹਨੂੰ ਕਿਸੇ ਨਾ ਕਿਸੇ ਮਕਾਮ ਤੇ ਕੋਸ਼ਿਸ਼ ਕਰਾਂਗੇ ਕਿ ਸੀਐਮ ਸਾਹਿਬ ਦੇ ਧਿਆਨ ਚ ਵੀ ਲਿਆਈਏ ਕਿਉਂਕਿ ਉਹ ਸਪੋਰਟਸ ਮਿਨਿਸਟਰ ਵੀ ਨੇ ਤੇ ਸਾਡੇ ਪੰਜਾਬ ਦੇ ਸਾਡੇ ਮੇਨ ਚੀਫ ਮਿਨਿਸਟਰ ਪੰਜਾਬ ਨੇ ਮੁੱਖ ਮੰਤਰੀ ਸਾਹਿਬ ਨੇ ਤੇ ਉਹ ਉਹਨਾਂ ਦਾ ਉਹਨਾਂ ਦੇ ਧਿਆਨ ਚ ਲਿਆਵਾਂਗੇ ਤੇ ਮੁਸ਼ੀਸ਼ ਕਰਾਂਗੇ ਕਿ ਇਹਦਾ ਭਲਾ ਹੋਵੇ ਇਹਦਾ ਸੁਪਨਾ ਸੀ ਤੇ ਗੱਡੀਆਂ ਹਮੇਸ਼ਾ ਤੋਂ ਲੰਘਦੀਆਂ ਨੇ ਲਾਹੌਰ ਵੱਲੋਂ ਸਾਧਕੇ ਚਾਹੇ ਮੁਹੰਮਦੀ ਸਾਹਿਬ ਹੋਣ ਜਾਂ ਕੈਪਟਨ ਮੱਤੀ ਬੜੇ-ਬੜੇ-ਬੜੇ ਲੰਘਦੇ ਨੇ ਪਹਿਲੇ ਹੂਟਰ ਮਾ ਕੇ ਗੱਡੀਆਂ ਸੰਧੀ ਲੰਘ ਜਾਂਦੀਆਂ ਅੱਜ ਤੱਕ ਕੋਸਾ ਕੋਲਦੀਆਂ ਪਰ ਤੁਹਾਡੀ ਪਹਿਲੀ ਜਿਹੜੀ ਤੁਹਾਡਾ ਕਾਫਲਾ ਤੁਸੀਂ ਇਕ ਲਾਰ ਕੇ ਭੈਦੇ ਦੁੱਖ ਸੋਨੇ ਨੇ ਪੈਨ ਤੋਂ ਸਾਹ ਜੀਨੇ ਹੋ ਤੁਸੀਂ ਦੇਖੋ ਅੱਜ ਤੋਂ ਬਾਅਦ ਅੱਜ ਦੀ ਆ ਵੀਡੀਓ ਤੋਂ ਬਾਅਦ ਆਸ ਕਰਦਾ ਕਿ ਹਰ ਅੰਮ੍ਰਿਤਸਰੀ ਇੱਥੇ ਖਲੋ ਕੇ ਜਾਵੇ ਹਰ ਆਪਣਾ ਪੋਲੀਟੀਕਲ ਪਾਰਟੀ ਦਾ ਬੰਦਾ ਆ ਸਾਡੀ ਭੈਣ ਨੂੰ ਸ਼ੀਰਵਾਦ ਦੇ ਕੇ ਜਾਵੇ ਪਿਆਰ ਕਰਕੇ ਜਾਵੇ ਕਿ ਸਾਰੀ ਆਮ ਆਦਮੀ ਪਾਰਟੀ ਜਿਹੜੀ ਆ ਬੇਟੀ ਦੇ ਨਾਲ ਅਣੀ ਬੜਕੀ ਨਾ ਬੋਲੋ ਕਨਿਤਕਰ ਸਰ ਜਿਹੜੀ ਫੋਰਸ ਤੇ ਰੱਖਦੇ ਹੋ ਗੇਮ ਦੇ ਕੀ ਉਚਾ ਘਣੀ ਜਿੰਦ ਬਣਾ ਰਹੇ ਹੋ ਸਰ ਮੈਂ ਫੈਂਸਿੰਗ ਦਾ ਸਬੰਧ ਮੇਰਾ ਫੈਂਸਿੰਗ ਨਾਲ ਹੀ ਧੁਰ ਤੋਂ ਸਬੰਧ ਮੇਰਾ ਫੈਂਸਿੰਗ ਨਾਲ ਹੈਗਾ ਵਾ ਤੇ ਉਸ ਤੋਂ ਬਾਅਦ ਮੈਂ ਮਿਕਸ ਮਾਰਸ਼ਲ ਆਰਟ ਕੀਤੀ ਹੈਗੀ ਆ 2023 ਤੱਕ ਮੈਂ ਮੈਡਲਿਸਟ ਹੈਗੀ ਆ ਮਤਲਬ ਮੇਰੀ ਲਾਈਫ 'ਚ ਇਸ ਤਰ੍ਹਾਂ ਦਾ ਦੇਣ ਸੀਗਾ ਕਿ ਕਦੀ ਐਵਰੀ ਡੇ ਮੇਰਾ ਨਾਮ ਆਉਂਦਾ ਸੀ ਐਵਰੀ ইয়ার ਨੈਸ਼ਨਲ ਦੇ ਵਿੱਚ ਪਰ ਜਾਇਆ ਨਹੀਂ ਸੀ ਜਾਂਦਾ ਪਿਆ ਤੇ ਅੱਜ ਸਰ ਮੇਰਾ ਸੁਪਨਾ ਸাকার ਹੋਇਆ ਏ ਸਰ ਨਵਜੋਤ ਸਿੰਘ ਰੋਵਰ ਮੇਰੇ ਕੋਲ ਆਏ ਆ ਮੈਨੂੰ ਬੜੀ ਖੁਸ਼ੀ ਹੈਗੀ ਆ ਮਾਨ ਸਨਮਾਨ ਕਰਕੇ ਗਏ ਹੈਗੇ ਆ ਮੈਨੂੰ ਬਸ ਇਹੋ ਹੀ ਨੀਡ ਸੀ ਕਿ ਕੋਈ ਸੁਣਨ ਤਾਂ ਆਵੇ ਅੱਜ ਉਹ ਮੇਰਾ ਸੁਪਨਾ ਪੂਰਾ ਹੋਇਆ ਸ਼ਾਇਦ ਉਹ ਗੱਡੀਆਂ ਦਾ ਕਾਫਲਾ ਲੈ ਕੇ ਮੇਰੇ ਕੋਲ ਆਏ ਉਹ ਪ੍ਰਮਾਤਮਾ ਨੇ ਮੇਰੀ ਸੁਣ ਲਈ ਹੈਗੀ ਆ ਤੇ ਸਭ ਤੋਂ ਵੱਡਾ ਧੰਨਵਾਦ ਤੁਹਾਡਾ ਹੈਗਾ ਕਿ ਤੁਸੀਂ ਇੱਥੋਂ ਤੱਕ ਪਹੁੰਚਾਉਣ ਵਾਲੇ ਮੈਨੂੰ ਤੁਸੀਂ ਹੈਗੇ ਹੋ। ਕੀ ਲੱਗਦਾ ਸੋਸ਼ਲ ਮੀਡੀਆ ਦੀ ਬੜੀ ਪਾਵਰ ਹੈ? ਹਾਂਜੀ ਸਰ ਸ਼ਾਇਦ ਸੋਸ਼ਲ ਮੀਡੀਆ ਦੀ ਪਾਵਰ ਹੀ ਅੱਜ ਤੱਕ ਮੈਂ ਪਿੰਡਾਂ 'ਚ ਬੈਠੀ ਹੈਗੀ ਮੈਨੂੰ ਕੋਈ ਨਹੀਂ ਸੀ ਸੁਣਦਾ। ਇੱਥੇ ਰੇੜੀ ਲਾਈ ਆ ਮੈਂ ਸਭ ਤੋਂ ਜ਼ਿਆਦਾ ਧੰਨਵਾਦੀ ਕਰਦੀ ਕਿ ਪ੍ਰਮਾਤਮਾ ਸਬੱਬ ਬਣਾਉਂਦਾ ਰੇੜੀ ਲਾਉਣਾ ਉਹਦੀ। ਤਾਂ ਲਗਾਤਾਰ ਮੈਂ ਇਸੇ ਚੀਜ਼ਾਂ 'ਚ ਰਹਿਣਾ ਸੀ। ਸ਼ਾਇਦ ਮੇਰੇ 'ਚ ਖਾਮੀਆਂ ਮੈਨੂੰ ਆਪਣੇ ਆਪ 'ਚ ਨਜ਼ਰ ਆਉਂਦਾ ਬਣੀਆਂ ਸੀ। ਅਰ ਫਿਰ ਕੀ ਭਾਈ ਸਰ ਜੀ ਮਾਨ ਸਬੰਧ ਦੇ ਗਏ ਨੇ ਕਿ ਆਠਸ ਲਾ ਕੇ ਦੇਖੋ। ਸਰੋ ਮੈਨੂੰ ਕਹਿੰਦੇ ਹੈਗੇ ਕਿ ਤੁਹਾਡੀ ਹਰ ਇੱਕ ਮੰਤਰੀ ਕੋਲੋਂ ਸ਼ਾਇਦ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਕੋਲ ਗੱਲ ਕੀਤੀ ਜਾਊਗੀ ਕਿ ਬਣਦਾ ਹੋਇਆ ਮਾਨ ਸਨਮਾਨ ਇਹਨਾਂ ਨੂੰ ਦਿੱਤੀ ਜਾਵੇ ਮੇਰੇ ਲਈ ਇਹੋ ਬਹੁਤ ਧੰਨਵਾਦ ਦੀ ਗੱਲ ਹੈਗੀ ਆ ਕਿ ਅੱਗੇ ਵੀ ਪ੍ਰਮਾਤਮਾ ਨੇ ਮੇਰੀ ਤੁਹਾਡੇ ਥਰੂ ਸੁਣੀ ਹੈਗੀ ਆ ਜੇ ਮੈਨੂੰ ਮਾਰੇ ਨੇ ਤੁਹਾਡੇ ਨਾਲ ਮਿਲਾਇਆ ਹੈਗਾ ਤੇ ਸ਼ਾਇਦ ਇਹਨਾਂ ਨਾਲ ਮਿਲਾਇਆ ਹੈਗਾ ਅੱਗੇ ਦੇ ਅੱਗੇ ਮਾਰੇ ਨੇ ਸਬਬ ਬਣਾਏ ਹੈਗੇ ਆ ਲੱਗਦਾ ਸੁਪਨਾ ਜਿਹੜਾ ਸੀ ਇਸ ਰੇਡੀਓ ਤੇ ਕੋ ਵੱਡਾ ਸਰਕਾਰ ਦਾ ਵੱਡਾ ਕਾਪੀ ਗਿਆ ਹੋ ਗਿਆ ਹਾਂ ਸਰ ਸੁਪਨਾ ਸੱਚ ਹੋ ਗਿਆ ਸੁਪਨਾ ਆਈ ਹੋਈ ਏ ਕਿ ਮੇਰਾ ਕੀ ਗੱਡੀਆਂ ਦਾ ਕਾਫਲਾ ਆਏ ਤੇ ਇੱਕ ਦਿਨ ਮੈਨੂੰ ਸੁਣ ਕੇ ਜਾਵੇ ਚਾਹ ਪੀ ਕੇ ਜਾਵੇ ਤੇ ਪੁੱਛੇ ਕਿ ਤੇ ਧੀਏ ਤੈਨੂੰ ਕੀ ਪਰੇਸ਼ਾਨੀ ਗਈ ਸੀਗੀ ਕਿ ਅੱਜ ਉਹ ਮੇਰਾ ਸੁਪਨਾ ਸাকার ਹੋਇਆ ਮੈਨੂੰ ਇੰਨੀ ਬੜੀ ਹੁੰਦੀ ਆ ਕਿਤਾਂ ਰਿਜ਼ਰਵ ਕੱਚਾ ਪੁੱਜੀ ਗਈਆਂ ਅੱਜ ਮਹਾਮਾਇਆ ਲੈਣੇ ਆ ਕੀ ਕਰਨਾ ਚਾਹੁੰਦਾ ਸਰ ਬੜੇ ਸੋਹੜੇ ਮਹਾਰਾਜ ਦੀ ਕਿਰਪਾ ਨਾਲ ਮੇਰੇ ਵੀਰ ਜੀ ਨਾਲ ਬੋਲ ਹੋਏ ਹੈਗੇ ਆ ਕਿ ਕੋਈ ਗੱਲ ਨਹੀਂ ਤੁਹਾਨੂੰ ਵਿਸ਼ਵਾਸ ਦਿਵਾਇਆ ਜਾਊਗਾ ਮੁੱਖ ਮੰਤਰੀ ਸਾਹਿਬ ਕੋ ਤੁਹਾਡੇ ਕੋਲਣਗੇ ਇੱਥੇ ਕਿ ਸੁਣਨ ਵਾਸਤੇ ਤੁਹਾਡੀਆਂ ਤਾਨੂੰ ਪੁੱਛਣ ਵਾਸਤੇ ਵੀ ਬੱਚੇ ਕੀ ਗੱਲ ਹੈਗੀ ਸੀ ਤੇ ਮੈਨੂੰ ਮੈਨੂੰ ਮੈਂ ਖੁਸ਼ੀ ਨਹੀਂ ਆਪਣੀ ਬਿਆਨ ਕਰ ਸਕਦੀ ਤੇ ਸਭ ਤੋਂ ਮੈਂ ਬਾਰ-ਬਾਰ ਕਹਿੰਨੀਆ ਸਭ ਤੋਂ ਵੱਡਾ ਧੰਨਵਾਦ ਤੁਹਾਡਾ ਹੈਗਾ ਵਾ ਜਿਨ੍ਹਾਂ ਨੇ ਮੇਰਾ ਖਹਿੜਾ ਨਹੀਂ ਉਸ ਟਾਈਮ ਤੋਂ ਜਿਸ ਟਾਈਮ ਤੋਂ ਮੈਂ ਰੇੜੀ ਲਾਉਂਦੀ ਸੀ ਖਹਿੜਾ ਨੂੰ ਛੱਡਿਆਗਾ ਪੁੱਤ ਮੈਂ ਤੈਨੂੰ ਪਹਚਾ ਕੇ ਰਹਿਣਾ ਕਿਤੇ ਲੱਗੇ ਤੇ ਅਸੀਂ ਦੇਖਿਆ ਜਦੋਂ ਤੁਸੀਂ ਗੱਲ ਕਰੀ ਸੀ ਭਾਈ ਦਾ ਅੱਖਾਂ ਨਰਮ ਹੋ ਗਈਆਂ ਸੀ ਅੱਖਾਂ ਚੋਂ ਹੰਝੂ ਆ ਗਏ ਸਰ ਨਰਮਤਾ ਮੈਂ ਵੀਰੇ ਆਪੇ ਹੋੜਾ ਸੀ ਜਿਹਨੂੰ ਅੱਜ ਤੱਕ ਕੋਈ ਸੁਣ ਨਹੀਂ ਆਇਆ 1 2004 ਤੋਂ ਲਗਾਤਾਰ ਮੇਰੀ ਇਹ ਪਹਿਚਾਨ ਸੀਗੀ ਕਿ ਮੈਂ ਇੱਕ ਇੰਟਰਨੈਸ਼ਨਲ ਪਲੇ ਹਨਾਂ ਤੇ ਉਹ ਸੁਪਨਾ ਵੀ ਨਹੀਂ ਸੱਚ ਹੋਇਆ ਨਾ ਪੜਾਈ ਜੋਗੇ ਰਹਾ ਨਾ ਕਮਾਈ ਜੋਗ ਰਹਾ ਨਾ ਇਤਰਾ ਹੈ ਹੁਣ ਵੀ ਮੇਰਾ ਇਹੋ ਹੀ ਹੈ ਲਾਈਫ ਦੇ ਵਿੱਚ ਕਿ ਮੈਂ ਖੇਡਣ ਤਾਂ ਜਾਵਾਂ ਜੋ ਮੇਰਾ ਸੁਪਨਾ ਹੈ ਮੈਂ ਅੱਜ ਵੀ ਗਰਾਊਂਡਾਂ 'ਚ ਡੇਢ ਮਹੀਨੇ ਦਾ ਭਾਵੇਂ ਮੇਰਾ ਨਾਮ ਆਵੇ ਜਾਂ ਨਾ ਪਰ ਮੈਂ ਡੇਢ ਮਹੀਨੇ ਬਾਅਦ ਮਹੀਨੇ ਬਾਅਦ ਫੇਰਾ ਮਾਰਦੀ ਆ ਉੱਥੇ ਵੀ ਮੇਰੀ ਅੱਖਾਂ ਨਮ ਹੋ ਜਾਂਦੀਆਂ ਸੀਗੀਆਂ ਵੀ ਪ੍ਰਮਾਤਮਾ ਕਦੇ ਤਾਂ ਬੁਲਾਵੇਗਾ ਮੈਨੂੰ ਵਾਪਸ ਮੈਂ ਆਉਣਾ ਚਾਹੁੰਨੀ ਆ ਬਿਲਕੁਲ ਹਾਂ ਠੀਕ ਹੈ ਇਹ ਮੱਕੋ ਦੀ ਪੰਜਾਬ ਦੀ ਹਾਂਜੀ ਠੀਕ ਨਾ ਹੋਏ ਮੈਨੂੰ ਲਾਉਣ ਖੋਦਦੇ ਕਿ ਕਹਿਣ ਕਿ ਹਾਂ ਬੱਚੇ ਤੂੰ ਖੇਡ ਸਕਦਾ ਕੋਈ ਗੱਲ ਨਹੀਂ